ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਟੌਪ ਬਾਟਮ ਦੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ। ਬੜੇ ਸੋਹਣੇ ਰੰਗ ਨੇ, ਬਾਟਮ ਪਲੇਨ ਆਏਗੀ, ਟੌਪ ਤੁਹਾਨੂੰ ਪ੍ਰਿੰਟਡ ਮਿਲੇਗਾ। ਰੰਗ ਬਹੁਤ ਪਿਆਰੇ ਤੇ ਸੋਹਣੇ ਨੇ, ਇੱਕ ਤੋਂ ਵੱਧ ਕੇ ਇੱਕ ਡਿਜ਼ਾਈਨ ਤੇ ਰੰਗ ਨੇ। ਸਾਰੇ ਰੰਗ ਅਵੇਲੇਬਲ ਨੇ ਜਿੰਨੇ ਵੀ ਮੈਂ ਇੱਥੇ ਐਡ ਕੀਤੇ ਨੇ। ਇਹ ਤੁਹਾਨੂੰ 2.5 ਮੀਟਰ ਦੀ ਮਸਲੀਨ ਕਾਟਨ ਦੀ ਆਲ ਓਵਰ ਪ੍ਰਿੰਟ ਦੇ ਨਾਲ ਸ਼ਰਟ ਮਿਲੇਗੀ ਤੇ ਬਾਟਮ ਤੁਹਾਨੂੰ ਕੈਮਰਿਕ ਕਾਟਨ ਦਾ 2.5 ਮੀਟਰ ਦਾ ਪਲੇਨ ਮਿਲੇਗਾ। ਇਹ ਜਿਹੜੇ ਸੂਟ ਨੇ ਆਫਰਾਂ ਤੇ ਨੇ। ਅਗਰ ਤੁਸੀਂ ਸਿੰਗਲ ਸੂਟ ਬਾਏ ਕਰਨਾ ਤਾਂ ਤੁਹਾਨੂੰ 500 ਰੁਪਏ ਦਾ ਮਿਲੇਗਾ ਤੇ ਜੇਕਰ ਤੁਸੀਂ ਤਿੰਨ ਸੂਟ ਬਾਏ ਕਰਦੇ ਹੋ ਤਾਂ ਉਹ ਤੁਹਾਨੂੰ ਮਿਲਣਗੇ ਸਿਰਫ ਤੇ ਸਿਰਫ 1220 ਰੁਪਿਆਂ ਦੇ ਵਿੱਚ। ਇਹਨਾਂ ਵਿੱਚ ਤੁਸੀਂ ਕੋਈ ਵੀ ਤਿੰਨ ਸੂਟ ਆਪਣੀ ਚੋਇਸ ਤੇ ਸਿਲੈਕਟ ਕਰ ਸਕਦੇ ਹੋ। ਇਹਦੇ ਵਿੱਚ ਇਹ ਨਹੀਂ ਹੈ ਕਿ ਤੁਸੀਂ ਦੋ ਕਰੋਗੇ ਤਾਂ ਥਰਡ ਸਾਡੀ ਸਾਈਡ ਤੋਂ ਆਏਗਾ। ਇਹ 'ਚ ਤੁਸੀਂ ਹੀ 3 ਦੇ 3 ਸੂਟ ਜਿਹੜੇ ਨੇ ਸਿਲੈਕਟ ਕਰਨੇ ਨੇ, ਉਹ ਜਿਵੇਂ ਵੀ ਤੁਹਾਡੀ ਚੋਇਸ ਹੈ। ਇਹ ਵਾਲੇ ਬ੍ਰਾਈਡਲ ਸਪੈਸ਼ਲ ਕਲੈਕਸ਼ਨਾਂ ਨੇ, ਬਹੁਤ ਪਿਆਰੇ ਪਿਓਰ ਨੈਚੁਰਲ ਕਰੇਪ ਦਾ ਸੂਟ ਆਏਗਾ। 1440 ਇਹਦਾ ਪ੍ਰਾਈਸ ਹੈ। ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਦੁਪੱਟਾ ਜਿਹੜਾ ਇਹਦਾ ਆਏਗਾ ਚਿਨੌਨ ਪੈਚ ਵਰਕ ਐਮਬ੍ਰੋਇਡਰੀ, ਜਾਲ ਵਾਲੀ ਐਮਬ੍ਰੋਇਡਰੀ ਦਾ ਆਏਗਾ। ਕਲਰ ਇਹਦੇ ਵਿੱਚ ਕਾਫੀ ਹੈਗੇ ਨੇ, ਮੈਂ ਸਾਰੇ ਐਡ ਕਰ ਦਿੱਤੇ ਨੇ। ਕਰਵਾ ਚੌਥ special, wedding special, bridal special ਕਲੈਕਸ਼ਨਾਂ ਨੇ, ਸਾਰੇ ਸੂਟ ਅਵੇਲੇਬਲ ਨੇ। ਇਹ 680 ਦੇ ਵਿੱਚ ਤੁਹਾਨੂੰ ਸਿੰਗਲ ਸੂਟ ਕਲਰ ਮਿਲੇਗਾ। ਬਹੁਤ ਹੈਵੀ ਐਮਬ੍ਰੋਇਡਰੀ ਵਾਲੀ ਕਲੈਕਸ਼ਨਾਂ ਨੇ, ਰੰਗ ਇਹਦੇ ਵਿੱਚ ਸਿੰਗਲ ਹੀ ਹੈ। ਇਹ ਤਿੰਨ ਰੰਗਾਂ ਵਿੱਚ ਕਲੈਕਸ਼ਨ ਆਏਗੀ, ਇਹਦੇ ਤੇ ਵੀ ਐਮਬ੍ਰੋਇਡਰੀ ਹੋਏਗਾ। ਦੁਪੱਟਾ ਜਿਹੜਾ ਤੁਹਾਨੂੰ ਟਾਈ ਡਾਈ ਵਾਲੇ ਮਿਲੇਗਾ। ਇਹ ਪਿੰਕ ਟੋਨ ਵਿੱਚ ਸਿੰਗਲ ਕਲਰ ਦੀ ਆਪਸ਼ਨ ਆਏਗੀ। ਮੈਂ ਬਾਕੀ ਜਿਵੇਂ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਸੂਟ ਜਿਹੜੇ ਆ ਕਿ ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ ਸਾਰੇ, ਇਹ ਵੀ ਜਿਵੇਂ ਸਿੰਗਲ ਸਿੰਗਲ ਕਲਰ ਆਪਸ਼ਨ ਨੇ। ਮੋਸਟਲੀ ਜਿਹੜੇ ਹੁਣ ਕਲੈਕਸ਼ਨਾਂ ਚੱਲ ਰਹੀਆਂ ਨੇ ਨਾ, ਸਿੰਗਲ ਸਿੰਗਲ, ਦੋ ਦੋ ਦਾ ਚਾਰ ਚਾਰ ਕਲਰ ਆਪਸ਼ਨਾਂ ਅਵੇਲੇਬਲ ਨੇ। ਬਾਕੀ ਤੁਸੀਂ ਅਗਰ ਬਾਏ ਕਰਨਾ ਹੈ ਤਾਂ ਮੈਂ ਨੰਬਰ ਦਿੱਤਾ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਂ ਨੰਬਰ 6239245750 ਦਿੱਤਾ ਆ। ਕੋਈ ਵੀ ਕੁਐਰੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੋਏਗੀ ਉਹ ਮੈਂ ਤੁਹਾਨੂੰ ਦੱਸ ਦਿਆਂਗੀ। ਬਾਏ ਕਰਨਾ ਤਾਂ ਵੀ ਉਸ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਜੇਕਰ ਸਟੇਟਸ ਵੇਖਣਾ ਤਾਂ ਵੀ ਕਰ ਸਕਦੇ ਹੋ, ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋ ਹੋ ਜਾਏਗਾ। ਇਹ ਥੋੜ੍ਹੀਆਂ ਹਾਈ ਰੇਂਜ ਵਾਲੀਆਂ ਕਲੈਕਸ਼ਨਾਂ ਨੇ, ਬਹੁਤ ਜ਼ਿਆਦਾ ਨਹੀਂ ਬਟ ਥੋੜ੍ਹੀਆਂ ਮੀਡੀਅਮ ਜਿਹੀਆਂ ਨੇ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.